Punjab ਦੇ ਵਿੱਚ ਕੁਝ ਸੰਗਠਨਾਂ ਵੱਲੋਂ ਹਿੰਦੂ ਸਿੱਖ ਭਾਈਚਾਰੇ ਦੇ ਵਿੱਚ ਦਰਾਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਰੋਕਣ ਦੇ ਲਈ ਅਤੇ ਆਮ ਜਨਤਾ ਨੂੰ ਅਜਿਹੇ ਸੰਗਠਨਾਂ ਅਤੇ ਨੇਤਾਵਾਂ ਦਾ ਸਮਾਜਿਕ ਬਹਿਸ਼ਕਾਰ ਕਰਨ ਦਾ ਐਲਾਨ ਸ਼੍ਰੀ ਬਾਬਾ ਬਾਲਕ ਨਾਥ ਜੀ ਮੰਦਿਰ ਵਿਖੇ ਆਯੋਜਿਤ ਬੈਠਕ ਦੇ ਵਿੱਚ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਵੀ ਕੀਤੀ।
MEETING ਦੇ ਵਿੱਚ ਲੁਧਿਆਣੇ ਸ਼ਹਿਰ ਦੇ, ਪੂਰੇ Punjab ਦੇ ਵੱਖ-ਵੱਖ ਸਾਡੇ ਸਨਾਤਨ ਧਰਮ ਦੇ ਜਿਹੜੇ ਯੋਧੇ ਨੇ, ਉਹਨਾਂ ਨੂੰ ਇੱਕ ਮੰਚ ਤੇ ਇਕੱਠਾ ਕਰਕੇ ਇੱਕ MEETING ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸਨਾਤਨ ਧਰਮ ਦੇ ਜਿਹੜੇ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਕੁਪ੍ਰਚਾਰ ਹੋ ਰਿਹਾ ਹੈ ਜਾਂ ਜਿੰਨੀਆਂ ਬੇਅਦਬੀਆਂ ਹੋ ਰਹੀਆਂ, ਉਹਦੇ ਖਿਲਾਫ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇੱਕ ਧਾਗੇ 'ਚ ਪਰੋ ਕੇ ਅੱਗੇ ਚੱਲਣ ਦੀ ਆਪਾਂ ਸਾਰਿਆਂ ਨੂੰ ਅਪੀਲ ਵੀ ਕੀਤੀ ਹੈ। ਤੇ ਸਰਕਾਰ ਦੇ ਅੱਗੇ ਅਸੀਂ ਇੱਕ ਮੰਗ ਕਰਦੇ ਹਾਂ ਕਿ ਕੜੇ ਤੋਂ ਕੜਾ ਐਸਾ ਕੋਈ ਕਾਨੂੰਨ ਬਣਾਉਣਾ ਚਾਹੀਦਾ ਕਿ ਜਿੰਨੀਆਂ ਬੇਅਦਬੀ ਦੇ ਮਾਮਲੇ ਪੂਰੇ Punjab ਦੇ ਵਿੱਚ ਦਿਨ ਪ੍ਰਤੀ ਦਿਨ ਵੱਧ ਰਹੇ ਨੇ, ਉਹਦਾ ਖਮਿਆਜਾ ਅੱਗੇ ਸਰਕਾਰਾਂ ਨੂੰ ਵੀ ਭੁਗਤਣਾ ਪਏਗਾ। ਸਰਕਾਰ ਦੇ ਅੱਗੇ ਇੱਕ ਬੇਨਤੀ ਹੈ ਕਿ ਐਸਾ ਇੱਕ ਕਾਨੂੰਨ ਬਣਾਇਆ ਜਾਵੇ ਕਿ ਕੋਈ ਵੀ ਮਾੜਾ ਅਨਸਰ ਅਗਰ ਕੋਈ ਬੇਅਦਬੀ ਕਰਦਾ ਤੇ ਉਹਦੇ ਖਿਲਾਫ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ।
ਸੰਗਠਨਾਂ ਦੀ ਸਾਂਝੇ ਤੌਰ ਤੇ MEETING ਰੱਖੀ ਗਈ ਕਿ ਹਰ ਸਾਲ ਜਿਹੜਾ ਸ਼ਹੀਦਾਂ ਦੀ ਸੋਚ ਤੇ ਪਹਿਰਾ ਦੇਣ ਦੀ ਗੱਲ ਕਰਦੇ ਹੋਏ ਆਪਸੀ Punjab ਦੇ ਅੰਦਰ ਹਿੰਦੂ ਸਿੱਖ ਭਾਈਚਾਰੇ 'ਚ ਟਕਰਾਵ ਦੀ ਜਿਹੜੀ ਨੀਤੀ ਹੁੰਦੀ ਹੈ, ਜਿਹੜੀ ਸਮਾਂ ਆਉਂਦਾ, ਉਹਨੂੰ ਰੋਕਣ ਦੇ ਲਈ ਕਿ Punjab ਦੇ ਲੋਕਾਂ ਨੂੰ ਸੁਨੇਹਾ ਦਈਏ ਕਿ ਜਿਹੜੇ ਭਾਈਚਾਰੇ ਨੂੰ ਜਿਹੜੇ ਸ਼ਹੀਦ ਚੰਗੇ ਲੱਗਦੇ ਆ, ਤੁਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੋ।
Punjab ਦੇ ਹਰ ਵਕਤ ਹਰ ਵਕਤ ਕੋਨੇ ਤੋਂ ਆਏ ਨੇ ਸਾਡੇ ਸੰਗਠਨ, ਔਰ ਅਸੀਂ ਇੱਕੋ ਹੀ ਬੇਨਤੀ ਕੀਤੀ ਆ ਕਿ ਛੇ ਜੂਨ ਨੂੰ ਐਸਾ ਕੀ ਹੋ ਜਾਂਦਾ ਕਿ ਜਿਹੜੇ ਸਾਡੇ ਹਿੰਦੂ ਲੀਡਰ ਨੇ ਉਹ ਨਜ਼ਰਬੰਦ ਹੋ ਜਾਂਦੇ ਨੇ, ਉਹ ਆਪਣੀਆਂ ਫੋਟੋਆਂ ਪਾ ਕੇ ਕੀ ਸ਼ੋਅ ਕਰਦੇ ਨੇ। ਸਮਾਂ ਕਿ ਆਪਾਂ ਨੂੰ ਪ੍ਰਸ਼ਾਸਨ ਦਬਾ ਰਿਹਾ ਵਾ, ਆਪਾਂ ਚਾਰ ਛੇ ਗਨਮੈਨ ਆਪਣੇ ਘਰ ਦੇ ਮੂਹਰੇ ਲੱਗ ਜਾਂਦੇ ਨੇ ਤੇ ਆਪਾਂ ਇੰਨੇ 'ਚ ਖੁਸ਼ ਹੋ ਜਾਂਦੇ ਹਾਂ। ਔਰ ਉਹ ਦਰਬਾਰ ਸਾਹਿਬ ਦੇ ਵਿੱਚ, ਠੀਕ ਹੈ ਜੀ, ਸਾਰੇ ਧਾਰਮਿਕ ਦਾ ਧਾਰਮਿਕ ਸਥਾਨ ਆ, ਉੱਥੇ ਖਾਲਿਸਤਾਨ ਦੇ ਨਾਅਰੇ ਲਗਾਏ ਜਾਂਦੇ ਨੇ। ਕੀ ਅਸੀਂ ਆਪਣੇ ਆਪ ਨੂੰ Punjab 'ਚ ਸੇਫ ਮੰਨਦੇ ਹਾਂ? ਇਹ ਇੱਕ ਦਰਬਾਰ ਸਾਹਿਬ ਦੇ ਵਿੱਚੋਂ ਖਾਲਿਸਤਾਨ ਦੇ ਨਾਅਰੇ ਲੱਗਦੇ ਹੋਣ ਔਰ ਸਾਨੂੰ ਹਿੰਦੂਆਂ ਨੂੰ ਨਜ਼ਰਬੰਦ ਕੀਤਾ ਜਾਂਦਾ ਛੇ ਜੂਨ ਨੂੰ। ਅਸੀਂ ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਹੁੰਦੀ ਆ, ਉਹ ਆਪਣੇ ਨੂੰ ਦੇਣ, ਲੇਕਿਨ ਖਾਲਿਸਤਾਨ ਦੇ ਨਾਅਰੇ ਕਿਉਂ?
Ludhiana ਤੋਂ Vipan Arora ਦੀ ਰਿਪੋਰਟ, S M Z News.